live
ਹਾਂ। ਲਾਈਵ ਜਾਣ ਪਹਿਲਾਂ ਕੋਈ ਚੱਲ ਇੱਕ ਚੱਲ।
ਸਾਰ ਕਰ ਦੂੰ, ਇੱਦਾਂ ਲੈਣੀ ਆ ਲਾਈਵ ਹੀ। ਜੀ ਦੇਖੀਂ ਇੱਧਰੋਂ ਮਾਮਾ ਜੀ ਨੂੰ। ਹਾਏ ਹੋਰ ਕਰ ਦੂਜੀ ਆਈਡੀ। ਭਾਈ ਰਣਜੀਤ ਸਿੰਘ ਮਲਸੀਆਂ।
ਚੱਲ ਰਹੀ ਲਾਈਵ?
ਚੱਲਣ ਡਈ ਆ, ਕੋਈ ਹੋਰ ਨਹੀਂ ਡਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੁਣਾਓ, ਚੜ੍ਹਦੀ ਕਲਾ ਜੀ ਸਭ? ਅੱਜ ਮੈਂ ਲਾਈਵ ਹੋਇਆ ਵਾਂ ਕਿਉਂਕਿ ਮਹਾਰਾਜ ਦੀ ਕਿਰਪਾ ਦੇ ਨਾਲ, ਰਹਿਮਤ ਦੇ ਨਾਲ ਜਿਹੜਾ ਮਨਾਂ ਦੇ ਵਿੱਚ ਸਾਡੇ ਡਰ, ਜਿਹੜਾ ਭੈ ਜਿਹੜਾ ਵਿੱਚ ਚੱਲ ਰਿਹਾ ਸੀ, ਤੇ ਅੱਜ ਚਲੋ ਇੱਕ ਸੱਚੇ ਪਾਤਸ਼ਾਹ ਨੇ ਰਹਿਮਤਾਂ ਉਹਦੀਆਂ, ਬਖਸ਼ਿਸ਼ਾਂ ਉਹਦੀਆਂ। ਅੱਜ ਗੁਰੂ ਸਾਹਿਬ ਨੇ ਕਿਰਪਾ ਕਰਕੇ, ਅਰਦਾਸ ਬੇਨਤੀ ਬੜੇ ਦਿਨਾਂ ਤੋਂ ਕਰ ਰਹੇ ਸੀ, ਜਦੋਂ ਦੇ ਆਹ ਸਹਿਮ ਜਿਹਾ ਬਣਿਆ ਲੜਾਈ ਦਾ, ਜੰਗ ਦਾ ਸਹਿਮ ਬਣਿਆ ਜਿਹੜਾ, ਤੇ ਆਪਾਂ ਇਹੋ ਹੀ ਮਤਲਬ ਕਿ ਅਰਦਾਸ ਮਹਾਰਾਜ ਜੀ ਦੇ ਚਰਨਾਂ 'ਚ ਕਰ ਰਹੇ ਸੀ ਕਿ ਸੱਚੇ ਪਾਤਸ਼ਾਹ ਕਿਰਪਾ ਕਰਿਓ, ਰਹਿਮਤ ਕਰਿਓ ਕਿ ਇਹ ਜੰਗ ਨਾ ਹੀ ਹੋਵੇ। ਤੇ ਦੋਵੇਂ ਮੁਲਕ ਆਪਣੇ ਨੇ, ਦੋਵੇਂ ਦੇਸ਼ ਆਪਣੇ ਨੇ, ਉੱਥੇ ਵੀ ਪੰਜਾਬੀ ਨੇ, ਠੇਠ ਪੰਜਾਬੀ ਵਾਲੇ ਨੇ, ਉਹ ਵੀ ਸਾਡੇ ਪਿਆਰ ਵਾਲੇ ਨੇ। ਤੇ ਮਹਾਰਾਜ ਕਿਰਪਾ ਕਰੇ ਵੀ ਕਿਸੇ ਨੂੰ ਵੀ ਕੋਈ ਐਸਾ ਨੁਕਸਾਨ ਨਾ ਪਹੁੰਚੇ ਕਿ ਤੱਤੀ ਵਾ ਨਾ ਲੱਗੇ ਕਿਸੇ ਵੀ ਦੇਸ਼ ਨੂੰ ਵੀ, ਕਿਉਂਕਿ ਸਾਰੇ ਲੋਕਾਈ ਇਨਸਾਨੀਅਤ, ਸਾਰੇ ਦੇਸ਼ ਆਪਣੇ ਨੇ, ਸਾਰੇ ਲੋਕ ਆਪਣੇ ਨੇ ਤੇ ਪਿਆਰ ਕਰਨ ਵਾਲੇ ਲੋਕ ਨੇ। ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਕਿਸੇ ਨੂੰ ਤੱਤੀ ਵਾ ਨਾ ਲੱਗੇ। ਤੇ ਅੱਜ ਸੱਚੇ ਪਾਤਸ਼ਾਹ ਨੇ ਬੇਨਤੀ ਪ੍ਰਵਾਨ ਕੀਤੀ ਏ, ਮਹਾਰਾਜ ਜੀ ਨੇ ਰਹਿਮਤ ਕਰਕੇ, ਬਖਸ਼ਿਸ਼ ਕਰਕੇ ਬੇਨਤੀ ਪ੍ਰਵਾਨ ਕੀਤੀ ਏ। ਤੇ ਅੱਜ ਉਹ ਜੰਗ ਬੰਦ ਹੋ ਗਈ ਹੈ ਤੇ ਦੋਵਾਂ ਮੁਲਕਾਂ ਨੇ ਦੱਸ ਰਹੇ ਆ ਕਿ ਸਾਈਨ ਕਰ ਦਿੱਤੇ ਨੇ ਦੋਵਾਂ ਮੁਲਕਾਂ ਨੇ ਕਿ ਲੜਾਈ ਨਹੀਂ ਹੋਵੇਗੀ। ਤੇ ਬਾਕੀ ਇਹ ਮਹਾਰਾਜ ਜੀ ਕਿਰਪਾ ਕਰੇ ਸੱਚੇ ਪਾਤਸ਼ਾਹ, ਤੇ ਸਾਰਿਆਂ ਨੂੰ, ਲੋਕਾਈ ਨੂੰ, ਸਾਰੇ ਦੋਵਾਂ ਦੇਸ਼ਾਂ ਨੂੰ, ਸਾਰੀ ਸੰਗਤਾਂ ਨੂੰ ਦਾਸ ਵੱਲੋਂ ਲੱਖ ਲੱਖ ਵਧਾਈ ਹੋਵੇ ਜੀ। ਗੁਰੂ ਸਾਹਿਬ ਕਿਰਪਾ ਕਰਨ, ਰਹਿਮਤ ਕਰਨ, ਬਖਸ਼ਿਸ਼ਾਂ ਕਰਨ ਤੇ ਸਾਰਿਆਂ ਦੀ ਅਰਦਾਸ ਬੇਨਤੀ ਪ੍ਰਵਾਨ ਹੋਈ ਹੈ, ਕਿਉਂਕਿ ਜਿਹੜਾ ਬੜਾ ਵੱਡਾ ਸਹਿਮ ਜਿਹਾ ਬਣਿਆ ਸੀ ਮਨ ਦੇ ਵਿੱਚ, ਬੜਾ ਡਰ ਜਿਹਾ ਬਣਿਆ ਸੀ ਮਨਾਂ ਦੇ ਵਿੱਚ ਕਿ ਪਤਾ ਨਹੀਂ ਕੀ ਹੋ ਜਾਣਾ ਵਾ, ਤੇ ਹੋ ਵੀ ਸਕਦਾ ਸੀ, ਬਹੁਤ ਕੁਝ ਹੋ ਸਕਦਾ ਸੀ। ਤੇ ਬਾਕੀ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ, ਰਹਿਮਤ ਕੀਤੀ, ਬਖਸ਼ਿਸ਼ ਕੀਤੀ ਹੈ। ਤੇ ਵਾਹਿਗੁਰੂ ਇਸੇ ਤਰ੍ਹਾਂ ਕਿਰਪਾ ਕਰਨ ਸਾਰੇ ਜੀਆਂ ਤੇ, ਸਾਰੇ ਦੇਸ਼ਾਂ ਤੇ। ਗੁਰੂ ਸਾਹਿਬ ਆਪਣੀ ਮਿਹਰ ਕਰਕੇ, ਰਹਿਮਤ ਕਰਕੇ, ਬਖਸ਼ਿਸ਼।
ਕਰਕੇ ਆਪੋ ਆਪਣੇ ਘਰਾਂ ਦੇ ਵਿੱਚ ਸੁਖੀ ਰਹਿਣ, ਖੁਸ਼ ਰਹਿਣ, ਤੰਦਰੁਸਤ ਰਹਿਣ ਤੇ ਮਹਾਰਾਜ ਦਾ ਨਾਮ ਜਪਣ, ਸਿਮਰਨ ਕਰਨ ਤੇ ਗੁਰੂ ਸਾਹਿਬ ਕਿਰਪਾ ਕਰਨ। ਤੇ ਮੇਰੇ ਵੀਰ ਤਿੰਨ ਜਣੇ ਜੁੜ ਗਏ ਨੇ ਨਾਲ, ਤੇ ਗੁਰੂ ਸਾਹਿਬ ਕਿਰਪਾ ਕਰਨ। ਮੈਂ ਉਹਨਾਂ ਨੂੰ ਵੀ ਵਧਾਈਆਂ ਦਿੰਦਾ, ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਕਿ ਬਹੁਤ ਬਹੁਤ ਧੰਨਵਾਦ ਏ। ਤੇ ਚਲੋ ਇੱਕ ਬਹਾਨਾ ਬਣ ਗਿਆ ਇੱਕ। ਬਹੁਤ ਬਹੁਤ ਧੰਨਵਾਦ ਏ ਟਰੰਪ ਦਾ, ਟਰੰਪ ਜੀ ਦਾ, ਜਿਨ੍ਹਾਂ ਨੇ ਮਤਲਬ ਕਿ ਇਹ ਮਸਲਾ ਸੁਲਝਾ ਦਿੱਤਾ, ਜਿਨ੍ਹਾਂ ਨੇ ਇਹ ਰਹਿਮਤ ਕੀਤੀ, ਉਹਦੇ ਮਨ ਦੇ ਵਿੱਚ ਵਸ ਗਿਆ, ਸੱਚੇ ਪਾਤਸ਼ਾਹ ਉਹਦੇ ਮਨ ਦੇ ਵਿੱਚ ਵਸਿਆ ਟਰੰਪ ਦੇ, ਤੇ ਉਹਨੇ ਸੁਲ੍ਹਾ ਸਫਾਈ ਕਰਵਾਈ। ਤੇ ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਤੇ ਓਕੇ ਜੀ, ਆਜੋ, ਵੱਧ ਤੋਂ ਵੱਧ ਆਓ, ਗੱਲਬਾਤ ਕਰਦੇ ਆਂ। ਹੈਂ?
ਇਹ ਕਿਹੜਾ ਜੇ?
ਤੇ ਕਮੈਂਟ ਦੇ ਵਿੱਚ ਦੱਸੋ ਕਿ ਤੁਹਾਡੇ ਕੀ ਵਿਚਾਰ ਨੇ। ਕੋਈ ਮੇਰਾ ਵੀਰ ਗੱਲਬਾਤ ਕਰਨੀ ਚਾਹੁੰਦਾ ਹੋਵੇ, ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਗੱਲ ਸਾਂਝੀ ਕਰ ਸਕਦੇ ਨੇ ਨਾਲ ਸਾਡੇ। ਸਮਾਂ ਕੱਢੋ ਥੋੜ੍ਹਾ ਜਿਹਾ। ਤੇ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਹੈ ਤੇ ਬੜਾ ਸ਼ੁਕਰਾਨਾ ਕਰਦੇ ਆਂ। ਬੜਾ ਸਹਿਮ ਦਾ ਮਾਹੌਲ ਬਣਿਆ ਸੀ ਜਦੋਂ ਖਬਰਾਂ ਸੁਣ ਰਹੇ ਸੀ। ਸਾਰੀ ਦਿਹਾੜੀ ਖਬਰਾਂ ਇਹੋ ਸੁਣੀ ਜਾਂਦੀਆਂ ਕਿ ਪਤਾ ਨਹੀਂ ਕੀ ਹੋ ਜਾਣਾ। ਕੋਈ ਜਲੰਧਰ ਵੱਲੋਂ ਕਹਿੰਦੇ ਕੋਈ ਡਰੋਨ ਤੇ ਗੋਲਾ ਡਿੱਗਾ ਵਾ, ਕੋਈ ਆਪਣੇ ਫਿਰੋਜ਼ਪੁਰ ਵਾਲੇ ਪਾਸਿਓਂ, ਕੋਈ ਫਰੀਦਕੋਟ ਵਾਲੇ ਪਾਸਿਓਂ, ਕੋਈ ਬਾਰਡਰ ਵਾਲੇ ਪਾਸਿਓਂ, ਕੋਈ ਡੇਰਾ ਬਾਬਾ ਨਾਨਕ ਵੱਲੋਂ, ਕੋਈ ਐਸੀਆਂ ਮਤਲਬ ਕਿ ਕੋਈ ਪਠਾਨਕੋਟ ਵੱਲੋਂ, ਕੋਈ ਜੰਮੂ ਵੱਲੋਂ, ਕੋਈ ਕਿਸ ਤਰ੍ਹਾਂ ਦੇ ਕਿਸ ਹਿਸਾਬ ਦੇ ਨਾਲ ਬਹੁਤ ਸੁਣਨ ਨੂੰ ਮਿਲ ਰਿਹਾ ਸੀ। ਖਬਰਾਂ ਵੀ ਬਹੁਤ ਆ ਰਹੀਆਂ ਸੀ ਟੀਵੀ ਦੇ ਵਿੱਚ। ਬਾਕੀ ਬੜੀ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਤੇ ਕੋਟਨ ਕੋਟ ਸ਼ੁਕਰਾਨਾ ਹੈ। ਅਰਦਾਸ ਕਰਦੇ ਹਾਂ ਮਹਾਰਾਜ ਜੀ ਚਰਨਾਂ ਦੇ ਵਿੱਚ ਕਿ ਸੱਚੇ ਪਾਤਸ਼ਾਹ, ਤੁਸੀਂ ਬੜੀ ਰਹਿਮਤ ਕੀਤੀ, ਬਖਸ਼ਿਸ਼ ਕੀਤੀ ਹੈ, ਜਿਹੜੀ ਸਾਡੀਆਂ ਅਰਦਾਸਾਂ ਬੇਨਤੀਆਂ ਸੁਣੀਆਂ ਨੇ। ਤੇ ਲੋਕਾਂ ਨੂੰ ਜਦੋਂ ਇੱਦਾਂ ਵਿਰਲਾਪ ਕਰਦੇ ਹੋਏ ਸੁਣੀਦਾ, ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹ ਕੰਮ ਹੋਇਆ ਹੈ, ਜਿਨ੍ਹਾਂ ਦੇ ਘਰਾਂ ਦੇ ਵਿੱਚ ਆਣ ਕੇ ਡਿੱਗੇ ਨੇ। ਜੰਮੂ ਦੇ ਵਿੱਚ ਗੁਰਦੁਆਰਾ ਸਾਹਿਬ ਜੋ ਮਤਲਬ ਕਿ ਗੁਰਦੁਆਰਾ ਸਾਹਿਬ ਦੇ ਕੀਰਤਨੀਏ ਸਿੰਘ ਜਿਹੜੇ ਕੀਰਤਨ ਕਰਕੇ ਆਪਣੇ ਘਰ ਦੇ ਵਿੱਚ ਗਏ ਆ ਤੇ ਉੱਥੇ ਬੰਬ ਡਿੱਗਾ ਤੇ ਬੜੀ ਮੰਦਭਾਗੀ ਘਟਨਾ, ਬੜੀ ਮਤਲਬ ਕਿ ਇਹੋ ਜਿਹੀ ਘਟਨਾ ਸੁਣਨ ਨੂੰ ਮਿਲੀ ਤੇ ਮਨ ਬੜਾ ਦੁਖੀ ਹੋਇਆ, ਨਿਰਾਸ਼ ਹੋ ਗਿਆ ਮਨ।
ਇਹ ਪਤਾ ਨਹੀਂ ਕੀ ਹੋ ਜਾਣਾ ਹੈ, ਬੜਾ ਡਰ ਦਾ ਮਾਹੌਲ ਰਹਿੰਦਾ ਹੈ ਕਿ ਆਪਣੇ ਤੇ ਵੀ ਹੋ ਸਕਦਾ ਹੈ, ਜੇ ਉਹ ਵੀ ਸਾਡੇ ਵਰਗੇ ਨੇ। ਉਹਨਾਂ ਵਿੱਚ ਜਿਹੜੇ ਕੀਰਤਨ ਕਰਕੇ ਹਟੇ ਆ, ਉਹ ਵੀ ਗੁਰੂ ਸਾਹਿਬ ਦੇ ਗੁਣਗਾਨ ਕਰਕੇ ਤੇ ਆਏ ਆ, ਤੇ ਘਰ ਦੇ ਵਿੱਚ ਦੇਖ ਲਓ ਵੀ ਬੰਬ ਡਿੱਗ ਪਿਆ ਤੇ ਨਾਲ ਗੁਰਦੁਆਰਾ ਸਾਹਿਬ ਨੂੰ ਵੀ ਕਿੰਨੀ ਨੁਕਸਾਨ ਪਹੁੰਚਿਆ ਵਾ। ਨਾਲ ਫੇਰ ਇੱਕ ਮਾਤਾ ਚੜ੍ਹਾਈ ਕਰ ਗਏ, ਇੱਕ ਬੱਚਾ ਛੋਟਾ ਜਿਹਾ ਉਹ ਚੜ੍ਹਾਈ ਕਰ ਗਿਆ। ਬਹਾਨਾ ਬਣ ਗਿਆ ਇੱਕ, ਤੇ ਬਹਾਨਾ ਤੇ ਜੰਗ ਦਾ ਹੀ ਬਣ ਗਿਆ। ਬਾਕੀ ਗੁਰੂ ਸਾਹਿਬ ਕਿਰਪਾ ਕਰੇ ਤੇ ਸਾਰਿਆਂ ਮੁਲਕਾਂ ਤੇ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ, ਅਰਦਾਸ ਬੇਨਤੀ ਇਹੋ ਹੀ ਹੈ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਓਕੇ ਜੀ, ਵਾਹਿਗੁਰੂ ਕਿਰਪਾ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਫਤਿਹ। ਬੰਦ ਕਰ ਦੋ, ਬੰਦ ਕਰ ਦੋ। ਉਤਰੋ ਲੈ ਬਾਬਾ।